ਪ੍ਰਭ ਨਹੀਂ ਪ੍ਰਭ।
ਨਜ਼ਰਾਂ ਲੱਗ ਗਈਆਂ, ਨਜ਼ਰਾਂ ਲੱਗ ਗਈਆਂ, ਲੈ ਕੇ ਬਹਿ ਗਈ। ਬੰਦੇ ਕਹਿੰਦੇ ਆ ਗਏ, ਪਹੁੰਚ ਚੁੱਕੇ ਆ, ਕਹਿੰਦੇ ਹੈਲਪ, ਐਂਬੂਲੈਂਸ ਪਹੁੰਚ ਚੁੱਕੀ ਹੈ ਛੇਤੀ ਤੋਂ ਛੇਤੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪ੍ਰਭ ਨਹੀਂ ਪ੍ਰਭ, ਹੁਣ ਆਪਾਂ ਨਾਨੀ ਨਾਨੀ ਦੋਹਤੀ ਐਕਸਰਸਾਈਜ਼ਾਂ ਕਰਨ ਪਈ। ਹੁਣ ਆਪਾਂ ਨਾਨੀ ਦੋਹਤੀ ਐਕਸਰਸਾਈਜ਼ਾਂ ਕਰਨ। ਪ੍ਰਭ।
ਕੋਚ ਸਾਹਿਬ ਮੂਹਰੇ ਹੋਏ ਨੇ। ਅੱਜ ਟੌਰ ਬੜੀ ਕੱਢੀ ਮਿਸਤਰੀ ਆ ਆਪਣਾ ਮਿਸਤਰੀ ਆ, ਪੱਗ ਵਾਹ, ਪਟਿਆਲਾ ਸ਼ਾਹੀ ਪੱਗ, ਉੱਤੋਂ ਮੁੱਛ ਲਾਉਂਦੀ ਅੱਗ, ਟੌਰ ਵੇਖ ਸਰਦਾਰ ਦੀ, ਵਾਹ ਜੀ ਵਾਹ। ਠੀਕ ਆ, ਤੇ ਚੱਲ ਅੱਜ ਫਿਰ ਆ ਜਾ ਪੱਗ ਪੁੱਗ ਲਾ ਕੇ ਆਪਾਂ ਚੱਲ ਗਏ ਮਾੜਾ ਜਿਹਾ, ਉਹ ਮੱਕੀ ਵੱਢ ਲਈਏ ਥੋੜੀ ਜਿਹੀ। ਕਿੱਡੀ ਗੱਲ ਆ ਕਿ ਅੱਜ ਬਾਉਟ ਜੀ ਵੋਟਾਂ ਹੀ ਰਹਿਣਾ ਕਿੱਥੇ ਆ? ਨਾਲ ਦੀ ਨੂੰ ਮਿਲਣ, ਨਾਲ ਦੀ ਇੱਥੇ ਹੀ ਆ। ਆ ਬੱਲੇ ਟੀਕਾ ਯਾਰ, ਉਹ ਵੇਖ ਲਾ ਹੁਣ ਕਿਸੇ ਦੀ ਨਜ਼ਰ ਲੱਗ ਗਈ ਆ ਤੇ ਰੂਲੇ ਆਪਾਂ ਬਦਲਤੇ ਅੱਜ।
ਲੈ ਵੀ ਆਹ ਕੰਮ ਵਧੀਆ ਆ, ਜਿਹੜਾ ਨਾਲ ਇੱਕ ਕਵਰ ਜਿਹਾ ਲਿਆਂਦਾ ਨਾ, ਇਹਦੇ ਨਾਲ ਕਹਿੰਦੇ ਖਲਾਰਾ ਬਹੁਤ ਘੱਟ ਜਾਂਦਾ, ਖੇਚਲ ਬਚ ਜਾਂਦੀ, ਲਾਹੁਣਾ ਲੂਣਾ ਨਹੀਂ ਪੈਂਦਾ ਏਸੀ ਇਹਦੇ ਨਾਲ। ਠੀਕ ਆ ਜੀ। ਆਹ ਨਿੱਕੀ ਜਿਹੀ ਪੈਪ ਰਾਹੀਂ ਥਾਣੀ ਪਾਣੀ ਸਾਰਾ ਬਾਹਰ। ਨਜ਼ਰਾਂ ਲੱਗ ਗਈਆਂ, ਨਜ਼ਰਾਂ ਲੱਗ ਗਈਆਂ, ਲੈ ਕੇ ਬਹਿ ਗਈ। ਬੰਦੇ ਕਹਿੰਦੇ ਆ ਗਏ, ਪਹੁੰਚ ਚੁੱਕੇ ਆ, ਕਹਿੰਦੇ ਹੈਲਪ, ਐਂਬੂਲੈਂਸ ਪਹੁੰਚ ਚੁੱਕੀ ਹੈ ਛੇਤੀ ਤੋਂ ਛੇਤੀ। ਕਨੇ ਮਰੀਜ਼ ਨੂੰ ਸੈੱਟ ਕਰ ਲਈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।